ਇਹ ਤਸਵੀਰ Mansa ਜ਼ਿਲ੍ਹੇ ਦੀ ਹੈ। ਇੱਥੇ ਪਿੰਡ ਮਾਖਾ ਕੋਲੋਂ ਲੰਘਦਾ ਇੱਕ ਰਜਵਾਹਾ ਟੁੱਟਿਆ ਹੈ। ਨਤੀਜਾ ਕਿਸਾਨਾਂ ਦੀ ਸੈਂਕੜੇ ਏਕੜ ਫਸਲ 'ਚ ਪਾਣੀ ਭਰ ਗਿਆ ਹੈ। ਕਿਸਾਨਾਂ ਮੁਤਾਬਕ ਇਹ ਪਹਿਲੀ ਵਾਰ ਨਹੀਂ ਜਦੋਂ ਇਹ ਰਜਵਾਹਾ ਟੁੱਟਿਆ ਹੋਵੇ। ਇਸ ਤੋਂ ਪਹਿਲਾਂ ਵੀ ਇਸ 'ਚ ਪਾੜ ਪਿਆ ਸੀ। ਹੁਣ ਇੱਕ ਵਾਰ ਫੇਰ ਰਜਵਾਹੇ 'ਚ ਪਾੜ ਨੇ ਕਿਸਾਨਾਂ ਦਾ ਭਾਰੀ ਨੁਕਸਾਨ ਕੀਤਾ ਹੈ, ਕਿਉਂਕਿ ਪੱਕਣ ਤੇ ਆਈ ਕਣਕ ਦੀ ਫਸਲ ਅਤੇ ਸਬਜ਼ੀਆਂ 'ਚ ਕਈ ਕਈ ਫੁੱਟ ਪਾਣੀ ਭਰ ਗਿਆ ਹੈ।
ਇਹ ਜੀ ਰਾਤ ਕੋਈ 2 ਵਜੇ ਦੇ ਕਰੀਬ ਕਿਸੇ ਬਾਰੀਆਂ ਬੁਰੀਆਂ ਵਾਲਿਆਂ ਨੂੰ ਪਤਾ ਲੱਗਾ ਤੇ ਆਮ ਤਾਂ ਪਿੰਡ ਦੇ ਵਿੱਚ ਤੜਕੇ ਅਨਾਊਂਸਮੈਂਟ ਹੋਈ ਹੈਗੀ ਕੋਈ ਸਵੇਰ 5 ਵਜੇ, ਤੇ ਇੱਥੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਜਦੋਂ ਤੱਕ ਪਾਣੀ ਰਜਵਾਹਾ ਨਵਾਂ ਬਣਿਆ ਸੀਗਾ, ਨਵਾਂ ਬਣਿਆ ਕਾਰਨ ਇਹ ਭਰਿਆ ਜ਼ਿਆਦਾ ਸੀਗਾ, ਇਸ ਕਰਕੇ ਕਿਸੇ ਕਾਰਨ ਟੁੱਟ ਗਿਆ ਜੀ ਇਹ। ਅਸੀਂ ਇਹ ਨਹੀਂ ਕਹਿ ਸਕਦੇ ਮਟੀਰੀਅਲ ਤੇ ਮਾੜਾ ਲੱਗਿਆ, ਵੀ ਇਹਦਾ ਟੁੱਟਣ ਦਾ ਕਾਰਨ ਨਹੀਂ ਪਤਾ ਲੱਗਿਆ। ਤੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਘੱਟੋ ਘੱਟ 1000 ਕਿੱਲੇ ਦੇ ਵਿੱਚ ਪਾਣੀ ਭਰ ਗਿਆ ਜੀ। ਪੁੱਤਾਂ ਵਾਂਗ ਪਾਲੀ ਹੋਈ ਫਸਲ ਸੀਗੀ ਜੀ, ਪੱਕੀ ਫਸਲ ਸੀ, ਵੱਢਣ ਦੇ ਉੱਤੇ ਆ ਗਈ ਜੀ। ਇਸ ਕਰਕੇ ਜੀ ਸਰਕਾਰ ਮੂਹਰੇ ਬੇਨਤੀ ਕਰਦੇ ਹਾਂ ਜੀ ਅਸੀਂ ਤੇ ਵੀ ਇਹ ਗਰੀਬ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਲੋਕ ਤਾਂ ਪਹਿਲਾਂ ਹੀ ਦੁੱਖ ਹੈ, ਕਿਸਾਨ ਤਾਂ ਪਹਿਲਾਂ ਹੀ ਦੁਖੀ ਹੈਗਾ।
ਹੁਣ ਤੱਕ ਕੋਈ ਵਿਭਾਗ ਦਾ ਜਾਂ ਕੋਈ ਅਧਿਕਾਰੀ ਕੋਈ ਆਇਆ?
ਨਾ ਤਾਂ ਕੋਈ ਜੀ ਇੱਥੇ ਪ੍ਰਸ਼ਾਸਨ ਪਹੁੰਚਿਆ, ਨਾ ਕੋਈ ਇੱਥੇ ਅਧਿਕਾਰੀ ਪਹੁੰਚਿਆ। ਆਮ ਪਿੰਡਾਂ ਦੇ ਲੋਕ ਨੇ, ਨੇੜੇ ਕਰਮਗੜ੍ਹ ਉਤਾਲੀਆ ਉੱਥੋਂ ਦੇ ਆ ਜੀ, ਤਲਵੰਡੀ ਅਗਲੀਆ ਦੇ ਆ, ਤੇ ਬਾਖਾ ਸਾਰਾ ਨਗਰ ਆਇਆ ਹੋਇਆ ਜੀ। ਮੁੰਡੇ ਲੱਗੇ ਪਏ ਨੇ ਜੀ ਸਾਰੇ, ਦਬਾ ਦਬ ਆਪਣਾ ਮਤਲਬ ਕੋਸ਼ਿਸ਼ ਕਰ ਰਹੇ ਆ ਜੀ, ਪਾਣੀ ਨਹੀਂ ਬੰਦ ਹੋ ਰਿਹਾ ਹੈ।
ਇਹ ਜੀ ਘੱਟੋ ਘੱਟ 100 ਏਕੜ 'ਚ ਪਾਣੀ ਪੈ ਗਿਆ ਤੇ ਬੜਾ ਭਾਰੀ ਨੁਕਸਾਨ ਹੋ ਗਿਆ। ਕੋਈ ਪ੍ਰਸ਼ਾਸਨ ਨਹੀਂ ਇੱਥੇ ਪਹੁੰਚਿਆ, ਕੋਈ ਨਹਿਰੀ ਮਹਿਕਮੇ ਦਾ ਬੰਦਾ ਨਹੀਂ ਕੋਈ ਪਹੁੰਚਿਆ ਤੇ ਬੜਾ ਨੁਕਸਾਨ ਹੋ ਗਿਆ। ਪਰ ਜ਼ਿੰਮੇਵਾਰ ਪ੍ਰਸ਼ਾਸਨ ਵੀ ਹੈ ਤੇ ਨਹਿਰੀ ਮਹਿਕਮਾ ਹੀ ਜ਼ਿੰਮੇਵਾਰ ਹੈਗਾ।
ਕੀ ਕਾਰਨ ਕੀ ਹੈ ਪਾੜ ਪੈਣ ਦਾ?
ਇਹ ਪਾੜ ਪੈਣ ਦਾ ਮਤਲਬ ਇਹ ਮਲਬਾ ਕਿਤੇ ਘੱਟ ਲੱਗਿਆ, ਬਾਕੀ ਇੱਥੇ ਪਾਈਪ ਸੀਗੀ ਥੱਲੇ, ਉਹਦੇ ਕਾਰਨ ਇਹ ਟੁੱਟ ਗਿਆ।
ਤੁਸੀਂ ਪਿੰਡ ਵਾਲੇ ਦੱਸਦੇ ਆ ਵੀ ਅੱਗੇ ਵੀ ਜਿਹੜੀ ਕਟਾਈ ਨਹੀਂ ਹੋਈ, ਤੇੜਾਂ ਪਈਆਂ ਪਈਆਂ, ਇਹ ਕਿਵੇਂ ਦੇਖਦੇ ਹੋ?
ਉਹ ਜਿੱਥੇ ਮਲਬਾ ਹੀ ਘੱਟ ਪਾਇਆ ਜਾਂ ਸੀਮਿੰਟ ਵਗੈਰਾ ਬਰੇਤੀ ਵਗੈਰਾ ਮਾੜੀ ਪਏ ਨੇ, ਉਹ ਜੁਗਾੜ ਸਾਰਾ ਫਿੱਟ ਨਹੀਂ ਬੈਠਾ।
ਕਿੰਨਾ ਨੁਕਸਾਨ ਹੋਊਗਾ ਇਹ?
ਨੁਕਸਾਨ ਇਹ 100 ਏਕੜ 'ਚ ਪਾਣੀ ਪੈ ਗਿਆ।
ਕੀ ਮੰਗ ਕਰਦੇ ਹੋ
ਮੰਗ ਅਸੀਂ ਸਰਕਾਰ ਤੋਂ ਇਹੀ ਕਰਦੇ ਹਾਂ ਤਾਂ ਕਿ ਸਾਡਾ ਖੇਤਾਂ ਦੀ ਜਿਹੜੀ ਕਣਕ ਹੈ ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਪਾਣੀ ਸੂਆ ਬੰਦ ਕੀਤਾ ਜਾਵੇ।
ਕਿੱਥੇ ਜਗ੍ਹਾ ਤੁਹਾਡੀ?
ਸਾਹਮਣੇ ਜਗ੍ਹਾ ਆਪਣੀ। ਪਹਿਲਾਂ ਵੀ ਇੱਕ ਵਾਰ ਸੂਆ ਇੱਥੇ ਟੁੱਟਿਆ ਸੀ ਜੀ, ਉਦੋਂ ਵੀ ਕੋਈ ਇੰਨੀ ਗੌਰ ਨਹੀਂ ਹੋਈ ਤੇ 5 ਕਿੱਲੇ ਵਾਹਣਾ ਪਹਿਲਾਂ ਵਾਲੀ ਵਾਰੀ 5 ਕਿੱਲੇ ਇਹ ਆਪਣੀ ਫਸਲ ਮਰ ਗਈ। ਹੁਣ ਫੇਰ ਦੁਬਾਰੇ ਮਸਲ ਮਰਨ ਨੂੰ ਤਿਆਰ ਹੈ 5 ਕਿੱਲੇ। ਇਹੀ 5 ਕਿੱਲੇ ਆਪਣੇ ਕੋਲ ਵਾਹਣ ਦੇ ਆ ਹੈਂ ਜੀ, ਹੋਰ ਕੋਈ ਸਾਧਨ ਨਹੀਂ। ਤੁਸੀਂ ਦੇਖੋ ਤੇ ਸਰਕਾਰ ਨੂੰ ਆਪਣੇ ਬਾਰੇ ਸੋਚਣਾ ਚਾਹੀਦਾ ਥੋੜ੍ਹਾ ਘਣਾ।
ਇਹ ਰਜਵਾਹਾ ਟੁੱਟਿਆ ਗਿਆ ਜਿਹੜਾ, ਇਹ ਨਵਾਂ ਬਣਿਆ ਸੀ ਰਜਵਾਹਾ ਪਹਿਲਾਂ?
ਹਾਂ, ਇਹ ਨਵਾਂ ਰਜਵਾਹਾ ਬਣਿਆ ਸੀ।
ਕਿਵੇਂ ਕਿਉਂ ਟੁੱਟਿਆ, ਕਿਉਂ ਫਿਰ ਜਦੋਂ ਨਵਾਂ ਬਣਿਆ ਸੀ? ਕੋਈ ਮਜ਼ਬੂਤ ਕੋਈ ਕਮੀ ਸੀ, ਕੀ ਸੀ?
ਆ ਕਮੀ ਤੁਹਾਨੂੰ ਦਿਸੀ ਜਾਂਦੀ ਹੈ, ਮਿੱਟੀ ਪੋਲੀ ਲਾਈ ਆ ਨਾਲ ਬੈਠੀ ਬੈਠੀ ਦੇ ਪੈਰਾਂ ਨਹੀਂ ਬੈਠੀ ਦੀ ਮਿੱਟੀ। ਇਹ ਮਿੱਟੀ ਪੋਲੀ ਬਹੁਤਾ ਦੀ ਚਾਦਰ ਵਰਗਾ ਉਹ ਨਹੀਂ ਕਰੀ ਆਪਣੀ ਕਟਾਈ, ਦਿਸੀ ਜਾਂਦੀ ਹੈ ਜੀ ਤੁਹਾਨੂੰ ਸਾਹਮਣੇ ਆਪਦੇ।